ਕੀ ਸੱਚਮੁੱਚ ਦੁਨੀਆ ਤੇ ਕੁਝ ਅਜਿਹਾ ਹੋਣ ਜਾ ਰਿਹਾ ਜਿਸ ਦੀ ਆਮ ਲੋਕਾਂ ਨੂੰ ਭਣਕ ਤੱਕ ਨਹੀਂ? ਮਾਰਕ ਜ਼ਕਰਬਰਗ, ਜਿਸ ਦੇ ਬਣਾਏ ਹੋਏ ਫੇਸਬੁੱਕ ਜਾਂ ਇੰਸਟਾਗ੍ਰਾਮ ਤੇ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਉਸਨੇ ਸਮੁੰਦਰ ਦੇ ਵਿੱਚੋਂ ਵਿੱਚ ਦੁਨੀਆ ਦੇ ਰੌਲਿਆਂ ਤੋਂ ਹਜ਼ਾਰਾਂ ਕਿਲੋਮੀਟਰ ਦੂਰ ਇੱਕ ਸੀਕ੍ਰੇਟ ਆਈਲੈਂਡ ਤੇ 1400 ਏਕੜ ਜ਼ਮੀਨ ਖਰੀਦੀ। ਹੈਰਾਨੀ ਦੀ ਗੱਲ ਇਹ ਨਹੀਂ ਕਿ ਉਸਨੇ ਜ਼ਮੀਨ ਖਰੀਦੀ, ਹੈਰਾਨੀ ਦੀ ਗੱਲ ਇਹ ਹੈ ਕਿ ਉਸੇ ਜ਼ਮੀਨ ਤੇ ਉਸਨੇ ਇੱਕ ਸੀਕ੍ਰੇਟ ਅੰਡਰਗਰਾਉਂਡ ਬੰਕਰ ਵੀ ਬਣਵਾਇਆ। ਉਸ ਅੰਡਰਗਰਾਉਂਡ ਬੰਕਰ ਵਿੱਚ ਵਾਟਰ ਸਟੋਰੇਜ, ਫੂਡ ਸਟੋਰੇਜ ਅਤੇ ਇਲੈਕਟ੍ਰਿਸਿਟੀ ਦੇ ਨਾਲ-ਨਾਲ ਲੋਹੇ ਦੇ ਵੱਡੇ-ਵੱਡੇ ਬਲਾਸਟ ਪ੍ਰੂਫ ਦਰਵਾਜ਼ੇ ਲਾ ਅਜਿਹਾ ਪ੍ਰਬੰਧ ਕੀਤਾ ਹੈ ਕਿ ਬੰਦਾ ਬਿਨਾਂ ਬਾਹਰ ਨਿਕਲੇ ਬੰਕਰ ਵਿੱਚ ਸਾਲਾਂ ਭਰ ਰਹਿ ਸਕੇ। ਅਤੇ ਇਸ ਸਾਰੇ ਪ੍ਰੋਜੈਕਟ ਨੂੰ ਟੌਪ ਸੀਕ੍ਰੇਟ ਰੱਖਣ ਲਈ ਅਜਿਹੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਗਿਆ ਕਿ ਉੱਥੇ ਕੋਈ ਪਰਿੰਦਾ ਵੀ ਪਰ ਨਾ ਮਾਰ ਸਕੇ। ਪਰ ਉਸ ਆਈਲੈਂਡ ਤੇ ਕੰਮ ਕਰਨ ਵਾਲੇ ਕੁਝ ਵਰਕਰਸ ਨੇ ਹੀ ਉਸ ਦੀਆਂ ਫੋਟੋਆਂ ਲੀਕ ਕਰ ਦਿੱਤੀਆਂ ਤੇ ਜਦ ਇਸ ਬਾਰੇ ਮਾਰਕ ਜ਼ਕਰਬਰਗ ਨੂੰ ਪੁੱਛਿਆ ਗਿਆ ਤਾਂ ਉਸਨੇ ਗੱਲ ਗੋਲ-ਮੋਲ ਹੀ ਕਰ ਦਿੱਤੀ।
You do have a bunker there. Is there something you know that we don't?
No, I think that's just like a little shelter under, and it's like a basement.
A little shelter. What are you worried about?
It's a basement. It's a basement.
ਅਤੇ ਇਹ ਇਕੱਲਾ ਨਹੀਂ ਹੈ, ਹੋਰ ਕਈ ਅਮੀਰ ਲੋਕਾਂ ਦੇ ਬੰਕਰ ਬਣਾਉਣ ਦੀਆਂ ਖਬਰਾਂ ਵੀ ਅੱਜਕੱਲ੍ਹ ਲੀਕ ਹੋ ਰਹੀਆਂ।